ਦੋਸਤੋ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਅਸੀਂ ਸੁਰਜੀਤ ਬਿੰਦਰਖੀਆ ਜੀ ਦੇ ਘਰ। ਇਹ ਹੈ ਸੁਰਜੀਤ ਬਿੰਦਰਖੀਆ ਜੀ ਦੀ ਗੱਡੀ ਤੇ ਸਕੂਟਰ, ਜਿਸ ਵਿੱਚ ਬੈਠ ਕੇ ਸੁਰਜੀਤ ਬਿੰਦਰਖੀਆ ਜੀ ਆਪਣੇ ਅਖਾੜੇ ਲਾਉਣ ਜਾਂਦੇ ਸਨ। ਇਹ ਹੈ ਸੁਰਜੀਤ ਬਿੰਦਰਖੀਆ ਜੀ ਦਾ ਘਰ ਤੇ ਤੁਹਾਨੂੰ ਕੁਝ ਝਲਕੀਆਂ ਅਸੀਂ ਸੁਰਜੀਤ ਬਿੰਦਰਖੀਆ ਜੀ ਦੇ ਘਰ ਦੀਆਂ ਅੰਦਰੋਂ ਦਿਖਾਉਂਦੇ ਹਾਂ। ਦੇਖੋ ਕਿੱਦਾਂ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦਾ ਘਰ ਸੁੰਨਾ ਪਿਆ ਤੇ ਇੱਕ ਐਡੇ ਕਲਾਕਾਰ ਹੋਣ ਦੇ ਨਾਤੇ ਉਹਨਾਂ ਦੇ ਜਾਣ ਤੋਂ ਬਾਅਦ ਇਸ ਘਰ ਵਿੱਚ ਸਿਰਫ ਉਹਨਾਂ ਦੀਆਂ ਯਾਦਾਂ ਰਹਿ ਗਈਆਂ ਸਨ। ਸੁਰਜੀਤ ਬਿੰਦਰਖੀਆ ਜੀ ਪੰਜਾਬ ਦੇ ਇੱਕ ਇੱਦਾਂ ਦੇ ਕਲਾਕਾਰ ਸਨ ਜਿਨ੍ਹਾਂ ਨੇ ਨੱਬੇ ਦੇ ਦਸ਼ਕ ਦੇ ਵਿੱਚ ਬਹੁਤ ਹੀ ਵਧੀਆ ਪੰਜਾਬੀ ਗਾਣੇ ਗਾਏ ਸਨ ਅਤੇ ਉਹਨਾਂ ਦੀਆਂ ਯਾਦਾਂ ਹਮੇਸ਼ਾ ਸਾਡੇ ਦਿਲ ਵਿੱਚ ਰਹਿੰਦੀਆਂ ਹਨ। ਇਹ ਹੈ ਸਾਡੇ ਪੰਜਾਬ ਦਾ ਹੱਸਦਾ ਵਸਦਾ ਪਿੰਡ ਬਿੰਦਰਖ, ਜ਼ਿਲ੍ਹਾ ਰੋਪੜ।